ਤੁਕੀਆ। ਮਤ ਭਸਮ ਅੰਧੁਲੇ ਗਰਭ ਜਾਹੇ।
ਪਾਵਨ ਸ਼ਬਦ ਬਸੰਤ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਇਸ ਪਾਵਨ ਸ਼ਬਦ ਦੀਆਂ ਸਾਰੀਆਂ ਪੌੜੀਆਂ ਨੇ ਜਿਹੜੀਆਂ, ਉਹ ਇੱਕ ਇੱਕ ਤੁਕ ਵਾਲੀਆਂ ਹੋਣਗੀਆਂ। ਇਹ ਪਾਵਨ ਸ਼ਬਦ ਧੰਨ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਦੀ ਪਾਵਨ ਧਰਤੀ ਤੇ ਰਚਨ ਕੀਤਾ ਹੈ। ਧੰਨ ਗੁਰੂ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਇੱਕ ਸਾਧੂ ਆਇਆ ਏ। ਉਹ ਸਾਧੂ ਸੀ ਜਿਹੜਾ ਸੰਗਤ ਦੇ ਵਿੱਚ ਤਾਂ ਬੈਠ ਗਿਆ ਆਣ ਕੇ ਗੁਰੂ ਮਹਾਰਾਜ ਜੀ, ਪਰ ਉਸ ਦੇ ਅੰਦਰ ਦਾ ਜਿਹੜਾ ਹੰਕਾਰ ਸੀ ਨਾ, ਉਹ ਬੜਾ ਜ਼ਿਆਦਾ ਸੀ। ਉਹ ਹੰਕਾਰ ਕਾਹਦਾ ਸੀ? ਉਸ ਦੇ ਸਾਧੂ ਹੋਣ ਦਾ, ਵੀ ਮੈਂ ਸਾਧੂ ਹਾਂ, ਮੇਰੇ ਸਰੀਰ ਤੇ ਸੁਆਹ ਮਲੀ ਏ, ਮੇਰੇ ਸਿਰ ਤੇ ਜਟਾਂ ਨੇ, ਤੇ ਇੱਥੇ ਜਿਤਨੀ ਵੀ ਸਾਧ ਸੰਗਤ ਹੈ, ਕਿਸੇ ਦੇ ਸਿਰ ਤੇ ਜਟਾਂ ਵੀ ਨਹੀਂ ਤੇ ਕਿਸੇ ਨੇ ਸੁਆਹ ਵੀ ਨਹੀਂ ਮਲੀ, ਕੋਈ ਵੀ ਸਾਧੂ ਨਹੀਂ, ਸਾਰੇ ਆਮ ਲੋਕ ਹੀ ਨੇ। ਤੇ ਗੁਰੂ ਨਾਨਕ ਦੇਵ ਜੀ ਨੂੰ ਵੀ ਇਸ ਨੇ ਕਹਿ ਦਿੱਤਾ, ਜੀ ਤੁਸੀਂ ਵੀ ਆਮ ਹੋ, ਤੁਸੀਂ ਸਾਧੂ ਸਰੂਪ ਦੇ ਵਿੱਚ ਨਹੀਂ ਹੋ, ਭਾਵ ਨਾ ਤੁਹਾਡੇ ਸਿਰ ਤੇ ਜਟਾਂ ਨੇ, ਨਾ ਤੁਸੀਂ ਪਿੰਡੇ ਤੇ ਸੁਆਹ ਮਲੀ ਏ। ਸੋ ਧੰਨ ਗੁਰੂ ਨਾਨਕ ਦੇਵ ਜੀ ਨੇ ਇਸ ਸਾਧੂ ਦਾ ਹੰਕਾਰ ਤੋੜਿਆ। ਇਸ ਦੇ ਹੰਕਾਰ ਨੂੰ ਦੂਰ ਕਰਨ ਦੇ ਲਈ ਪਾਵਨ ਸ਼ਬਦ ਦੀ ਰਚਨਾ ਕੀਤੀ। ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਮਤ ਭਸਮ ਅੰਧਲੇ ਗਰਭ ਜਾਹੇ। ਭਸਮ ਕਹਿੰਦੇ ਨੇ ਸੁਆਹ ਨੂੰ। ਗੁਰੂ ਨਾਨਕ ਦੇਵ ਜੀ ਆਖਦੇ ਨੇ, ਹੇ ਅਕਲ ਦਿਆ ਅੰਨ੍ਹਿਆ, ਵੇਖ, ਇਹ ਭਸਮ ਕਰਕੇ ਤੂੰ ਗਰਭ ਜਾਹੇ, ਗਰਭ ਦੇ ਵਿੱਚ ਜਾ ਰਿਹਾ ਹੈ। ਸੁਆਹ ਮਲਣ ਦਾ ਤੇਰੇ ਤੇ ਹੰਕਾਰ ਹੈ, ਸਿਰ ਤੇ ਜਟਾਂ ਰੱਖਣ ਦਾ ਤੇਰੇ ਤੇ ਹੰਕਾਰ, ਇੱਕ ਸਾਧੂ ਹੋਣ ਦਾ ਤੇਰੇ ਤੇ ਹੰਕਾਰ ਹੈ। ਇਹ ਜਿਹੜਾ ਤੇਰੇ ਅੰਦਰ ਦਾ ਹੰਕਾਰ ਹੈ, ਜਿਹੜਾ ਤੇਰੇ ਅੰਦਰ ਦਾ ਗਰਭ ਹੈ ਨਾ, ਇਸ ਨੇ ਤੇਰੀ ਮੱਤ ਮਾਰ ਰੱਖੀ ਹੈ, ਤੈਨੂੰ ਅੰਦਰੋਂ ਅੰਨ੍ਹਾ ਕੀਤਾ ਹੋਇਆ ਹੈ ਜੀ।
ਇਨ ਬਿਧ ਨਾਂਗੇ ਜੋਗ ਨਾਹੀ।
ਇਸ ਤਰ੍ਹਾਂ ਸਰੀਰ ਦੇ ਉੱਤੋਂ ਵਸਤਰ ਧਾਰਨ ਨਾ ਕਰਨ ਦਾ ਜਿਹੜਾ ਤੂੰ ਇਹ ਭੇਖ ਬਣਾਇਆ ਹੈ, ਇਸ ਤਰ੍ਹਾਂ ਪਰਮਾਤਮਾ ਦੇ ਨਾਲ ਨਹੀਂ ਜੁੜਿਆ ਜਾਂਦਾ। ਇਹ ਕੋਈ ਯੋਗ ਸਾਧਨਾ ਦਾ ਢੰਗ ਨਹੀਂ ਹੈਗਾ। ਸਰੀਰ ਤੇ ਸੁਆਹ ਮਲ ਲੈਣੀ, ਸਿਰ ਤੇ ਜਟਾਂ ਰੱਖ ਲੈਣੀਆਂ, ਵਸਤਰਾਂ ਦਾ ਤਿਆਗ ਕਰ ਦੇਣਾ, ਇਹ ਸਰੀਰ ਦਾ ਵਿਸ਼ਾ ਹੋ ਸਕਦਾ ਹੈ, ਇਹ ਸਰੀਰ ਦਾ ਵਿਸ਼ਾ ਹੈ, ਮਨ ਦਾ ਵਿਸ਼ਾ ਨਹੀਂ।
ਮਨ ਦਾ ਵਿਸ਼ਾ ਜਿਹੜਾ ਉਹ ਕੁਝ ਹੋਰ ਹੈ, ਸਰੀਰ ਦਾ ਵਿਸ਼ਾ ਜਿਹੜਾ ਹੈ। ਸਰੀਰ ਸਥੂਲ ਹੈ, ਇਹ ਸਥੂਲ ਚੀਜ਼ ਦੀ ਪਕੜ ਕਰ ਸਕਦਾ ਹੈ। ਮਨ ਸੂਖਮ ਹੈ, ਇਹ ਸੂਖਮ ਚੀਜ਼ ਦੀ ਪਕੜ ਕਰੇਗਾ। ਮਨ ਹੈ ਜੋ ਇਹ ਸੂਖਮ ਹੈ ਤੇ ਇਹ ਸੂਖਮ ਦੀ ਪਕੜ ਕਰੇਗਾ। ਸਰੀਰ ਹੈ ਜਿਹੜਾ ਇਹ ਸਥੂਲ ਹੈ, ਇਹ ਸਥੂਲ ਦੀ ਪਕੜ ਕਰੇਗਾ। ਸੁਆਹ ਸਥੂਲ ਹੈ, ਜਟਾਂ ਸਥੂਲ ਨੇ। ਇਹ ਸਥੂਲ ਸਰੀਰ ਹੈ ਜਿਹੜਾ ਸਥੂਲ ਦੀ ਪਕੜ ਕਰ ਸਕਦਾ ਹੈ, ਸਥੂਲ ਦਾ ਬਾਣਾ ਬਣ ਸਕਦਾ ਹੈ, ਪਰ ਸੂਖਮ ਦਾ ਨਹੀਂ। ਸੂਖਮ ਦਾ ਜਿਹੜਾ ਹੈ ਉਹ ਮਨ ਦਾ ਹੈ। ਤੇ ਪਰਮਾਤਮਾ ਦੀ ਪ੍ਰਾਪਤੀ ਹੈ ਜਿਹੜੀ ਇਹ ਮਨ ਦਾ ਵਿਸ਼ਾ, ਮਨ ਕਰਕੇ ਪਰਮਾਤਮਾ ਪਾਇਆ ਜਾ ਸਕਦਾ ਹੈ। ਮਨ ਕਰਕੇ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਤੇ ਮਨ ਦੇ ਵਿੱਚ ਬਾਹਰੀ ਭੇਖ ਨੂੰ ਲੈ ਕੇ ਜੋ ਹੰਕਾਰਤਾ ਹੋ ਜਾਣਾ ਹੈ, ਇਹ ਹੰਕਾਰ ਹੀ ਉਸ ਪਰਮਾਤਮਾ ਦੀ ਪ੍ਰਾਪਤੀ ਦੇ ਵਿੱਚ ਇੱਕ ਅੜਚਲ ਬਣ ਜਾਂਦੀ ਹੈ ਜੀ।
ਮੂੜੇ ਕਾਹੇ ਵਿਸਾਰਿਓ ਤੈ ਰਾਮ ਨਾਮ।
ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਹੇ ਮੂਰਖਾ, ਤੂੰ ਉਸ ਪ੍ਰਭੂ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਵਿਸਾਰ ਛੱਡਿਆ, ਰੱਬ ਦਾ ਨਾਮ ਹੈ ਜਿਹੜਾ ਉਹ ਤੂੰ ਜਪਦਾ ਨਹੀਂ। ਸਵੇਰੇ ਉੱਠਿਆ, ਸਰੀਰ ਤੇ ਸੁਆਹ ਮਲ ਲਈ, ਜਟਾਂ ਦਾ ਜੂੜਾ ਕਰ ਲਿਆ ਤੇ ਸਰੀਰ ਦੇ ਜਿਹੜੇ ਨੰਗੇਜ ਉਹਨੂੰ ਢੱਕਣ ਦਾ ਜਿਹੜਾ ਵਸਤਰ ਉਹਦਾ ਤਿਆਗ ਕਰ ਦਿੱਤਾ। ਇਸ ਦੇ ਨਾਲ ਹੀ ਸਵੇਰੇ ਉੱਠਣ ਸਾਰ ਮਨ ਦੇ ਵਿੱਚ ਹੰਕਾਰ ਆ ਗਿਆ, ਨਾਮ ਤਾਂ ਜਪੇ ਹੀ ਨਹੀਂ, ਸਿਮਰਨ ਤਾਂ ਕੀਤਾ ਹੀ ਨਹੀਂ। ਜਿਸ ਮਨ ਨੇ ਨਾਮ ਜਪ ਕੇ ਪਵਿੱਤਰ ਹੋਣਾ ਸੀ, ਜਿਸ ਮਨ ਨੇ ਨਾਮ ਜਪ ਕੇ ਨਿਰਮਲ ਹੋਣਾ ਸੀ, ਉਹ ਮਨ ਜਿਹੜਾ ਉਹਦੇ ਵਿੱਚ ਬਾਹਰੀ ਭੇਖ ਕਰਕੇ ਹੰਕਾਰ ਹੋ ਗਿਆ ਹੈ। ਇਸ ਕਰਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਮੂੜੇ ਕਾਹੇ ਵਿਸਾਰੋ ਤੈ ਰਾਮ ਨਾਮ, ਤੂੰ ਕਾਹਦੇ ਲਈ ਪ੍ਰਭੂ ਪਰਮਾਤਮਾ ਦਾ ਨਾਮ ਵਿਸਾਰ ਦਿੱਤਾ ਹੈ ਜੀ।
ਅੰਤ ਕਾਲ ਤੇਰਾ ਆਵੈ ਕਾਮ।
ਅੰਤਲੇ ਸਮੇਂ ਇੱਕੋ ਹੀ ਚੀਜ਼ ਹੈ ਜਿਹੜੀ ਸਾਡੇ ਕੰਮ ਆਉਣ ਵਾਲੀ ਹੈ, ਉਹ ਹੈ ਪ੍ਰਭੂ ਪਰਮਾਤਮਾ ਦਾ ਨਾਮ, ਸੱਚੇ ਸਤਿਗੁਰ ਦਾ ਨਾਮ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅੰਤ ਸਮੇਂ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਕੰਮ ਆਉਂਦਾ ਹੈ ਜੀ।
ਰਹਾਉ। ਗੁਰ ਪੂਛ ਤੁਮ ਕਰਹੁ ਵਿਚਾਰ।
ਵਿਸ਼ਰਾਮ ਲਾ ਕੇ ਧੰਨ ਗੁਰੂ ਨਾਨਕ ਦੇਵ ਜੀ ਰਹਿਮਤ ਕਰਦੇ ਨੇ ਕਿ ਇਸ ਗੱਲ ਦੀ ਅਸੀਂ ਵਿਚਾਰ ਕਰੀਏ ਆਪਣੇ ਗੁਰੂ ਨੂੰ ਪੁੱਛ ਕੇ। ਤੇ ਗੁਰੂ ਦਾ ਅਰਥ ਹੈ ਰੂਹ ਨੂੰ ਗਿਆਨ ਦੇਣ ਵਾਲਾ, ਜਿਹੜਾ ਸਾਨੂੰ ਰੂਹਾਨੀਅਤ ਦਾ ਗਿਆਨ ਦੇਵੇ ਉਹਨੂੰ ਗੁਰੂ ਆਖਿਆ ਜਾਂਦਾ ਹੈ। ਗੁਰਬਾਣੀ ਦੇ ਆਧਾਰ ਤੇ ਜੋ ਸਾਨੂੰ ਅਗਿਆਨ ਦੇ ਹਨੇਰੇ ਦੇ ਵਿੱਚੋਂ ਕੱਢ ਕੇ ਪ੍ਰਕਾਸ਼ ਦੇ ਵੱਲ ਲੈ ਜਾਵੇ ਨਾ, ਉਸ ਨੂੰ ਗੁਰੂ ਆਖਦੇ ਨੇ। ਅਗਿਆਨਤਾ ਦਾ ਹਨੇਰਾ ਹੈ, ਇਸ ਅਗਿਆਨਤਾ ਦੇ ਹਨੇਰੇ ਦੇ ਵਿੱਚ ਮਨ ਜਿਹੜਾ ਇਹ ਭਟਕ ਰਿਹਾ ਹੈ।
ਇਸ ਅਗਿਆਨਤਾ ਦੇ ਹਨੇਰੇ ਦੇ ਵਿੱਚੋਂ ਕੱਢ ਕੇ ਜੋ ਸਾਨੂੰ ਰੂਹਾਨੀਅਤ ਦੇ ਪ੍ਰਕਾਸ਼ ਦੇ ਵੱਲ ਲੈ ਜਾਂਦਾ, ਉਸ ਨੂੰ ਗੁਰੂ ਆਖਦੇ ਨੇ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਤੈਨੂੰ ਇਸ ਤਰ੍ਹਾਂ ਦਾ ਗੁਰੂ ਮਿਲ ਜਾਵੇ ਜੋ ਤੈਨੂੰ ਰੂਹਾਨੀਅਤ ਦਾ ਪ੍ਰਕਾਸ਼ ਵਿਖਾ ਸਕੇ, ਉਹਨੂੰ ਪੁੱਛ ਕੇ ਤੂੰ ਇਸ ਗੱਲ ਦੀ ਵਿਚਾਰ ਕਰਨੀ ਕਰ।
ਰਹਾਉ। ਗੁਰ ਪੂਛ ਤੁਮ ਕਰਹੁ ਵਿਚਾਰ, ਜਹ ਦੇਖੋ ਤਹ ਸਾਰੰਗ ਪਾਨ।
ਜਦੋਂ ਤੂੰ ਆਪਣੇ ਗੁਰੂ ਨੂੰ ਪੁੱਛ ਕੇ ਵਿਚਾਰਵਾਨ ਹੋਏਗਾ ਤੇ ਵਿਚਾਰਵਾਨ ਹੋਣ ਤੋਂ ਉਪਰੰਤ ਫਿਰ ਤੂੰ ਜਿੱਥੇ ਵੀ ਵੇਖੇਗਾ ਉੱਥੇ ਤੈਨੂੰ ਪਰਮਾਤਮਾ ਹੀ ਦਿਸੇਗਾ। ਸਾਰਗਪਾਨ ਵਾਹਿਗੁਰੂ ਨੂੰ ਆਖਿਆ ਜਾਂਦਾ, ਪਰਮਾਤਮਾ ਨੂੰ ਆਖਿਆ ਜਾਂਦਾ ਹੈ। ਜਦੋਂ ਤੂੰ ਆਪਣੇ ਗੁਰੂ ਨੂੰ ਪੁੱਛ ਕੇ ਮਨ ਨੂੰ ਵਿਚਾਰਵਾਨ ਬਣਵਾ ਲਵੇਂਗਾ ਤੇ ਮਨ ਦੀਆਂ ਚੰਗੀਆਂ ਵਿਚਾਰਾਂ ਕਰਕੇ ਫਿਰ ਤੂੰ ਜਿੱਧਰ ਵੀ ਵੇਖੇਂਗਾ ਤੈਨੂੰ ਪਰਮਾਤਮਾ ਹੀ ਦਿਸੇਗਾ ਜੀ।
ਕਿਆ ਹਉ ਆਖਾ ਜਾਂ ਕਛੂ ਨਾਹੀ।
ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਰਹਿਮਤ ਕਰਦੇ ਨੇ। ਅਸੀਂ ਕੀ ਆਖਣਾ ਕਰੀਏ, ਕਿਆ ਹੋ ਆਖਾ, ਅਸੀਂ ਕੀ ਆਖਣਾ ਕਰੀਏ, ਜਾਂ ਕਛੂ ਨਾਹੀ, ਜਦੋਂ ਨਾਮ ਤੋਂ ਬਿਨਾਂ ਕੁਝ ਹੋਰ ਹੈ ਹੀ ਨਹੀਂ। ਇਹਨਾਂ ਹਰ ਯੁੱਗ ਦੀ ਇੱਕ ਮਰਿਆਦਾ ਹੁੰਦੀ ਹੈ, ਸਮੇਂ ਦੀ ਵੀ ਇੱਕ ਆਪਣੀ ਮਰਿਆਦਾ ਹੈ। ਸਮਾਂ ਜਿਹੜਾ ਇਹ ਬੜਾ ਬਲਵਾਨ ਹੈ। ਸਮਾਂ ਸਮਾਜ ਦੇ ਉੱਤੇ ਰਾਜ ਕਰ ਰਿਹਾ ਹੈ। ਸਮਾਂ ਜਿਹੜਾ ਇਹ ਸਮਾਜ ਦੇ ਉੱਤੇ ਰਾਜ ਕਰ ਰਿਹਾ ਹੈ ਤੇ ਜਿਹੜਾ ਰਾਜ ਕਰਦਾ ਉਹਦੇ ਆਪਣੇ ਕਾਨੂੰਨ ਹੁੰਦੇ ਨੇ। ਸਤਯੁਗ ਦਾ ਸਮਾਂ ਸੀ, ਉਹਦੇ ਆਪਣੇ ਕਾਨੂੰਨ ਸਨ। ਉਦੋਂ ਸਤਯੁਗ ਦੇ ਸਮੇਂ ਨੇ ਰਾਜ ਕੀਤਾ ਹੈ, ਉਹ ਆਪ ਦੇ ਹਿਸਾਬ ਦੇ ਨਾਲ ਕੀਤਾ ਹੈ। ਫਿਰ ਤ੍ਰੇਤਾ ਆ ਗਿਆ, ਦੁਆਪਰ ਆ ਗਿਆ ਤੇ ਹੁਣ ਹੈ ਕਲਯੁਗ। ਇਹ ਜਿਹੜਾ ਕਲਯੁਗ ਹੈ, ਇਹਦੇ ਵਿੱਚ ਕੇਵਲ ਤੇ ਕੇਵਲ ਜੋ ਨਾਮ ਜਪਣਾ ਹੈ, ਵਾਹਿਗੁਰੂ ਦਾ ਸਿਮਰਨ ਕਰਨਾ ਹੈ, ਇਸੇ ਦੀ ਹੀ ਅਹਿਮੀਅਤ ਹੈ। ਬਾਕੀ ਸਾਰਾ ਕੁਝ ਜਿਹੜਾ ਹੈ ਨਾ, ਉਹ ਕੁਛ ਵੀ ਨਹੀਂ। ਉਹ ਇਸ ਤਰ੍ਹਾਂ ਹੈ, ਉਹਨੂੰ ਨਖਿੱਧ ਕਰਮ ਆਖਿਆ ਗਿਆ ਹੈ। ਇਹ ਕਰਮ ਨੇ ਜਿਹੜੇ ਪੰਜ ਪ੍ਰਕਾਰ ਦੇ ਮੰਨੇ ਗਏ ਨੇ, ਆਪਾਂ ਕਈ ਵਾਰੀ ਜ਼ਿਕਰ ਕੀਤਾ ਹੈ। ਇੱਕ ਕਰਮ ਹੈ ਮਨੁੱਖ ਮੁਕਤੀ ਦੇ ਵਾਸਤੇ ਕਰਦਾ ਵੀ ਮੈਂ ਮੁਕਤ ਹੋ ਜਾਵਾਂ, ਜਿਸ ਨੂੰ ਆਪਾਂ ਨਿਤ ਕਰਮ ਆਖਦੇ ਹਾਂ। ਨਿਤ ਆਪਾਂ ਬਾਣੀ ਪੜ੍ਹਦੇ ਹਾਂ, ਨਿਤ ਨੇਮ ਕਰਦੇ ਹਾਂ। ਇੱਕ ਨਿਮਿਤ ਕਰਮ ਹੈ, ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਤੇ ਸੰਗਤਾਂ ਦੇ ਵੱਲੋਂ, ਬੱਚਿਆਂ ਦੇ ਵੱਲੋਂ ਸਹਿਜ ਪਾਠ ਕੀਤਾ ਜਾ ਰਿਹਾ, ਉਸ ਦਿਨ ਭੋਗ ਪਾਇਆ ਜਾਏਗਾ। ਇਹ ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ। ਇਹ ਨਿਮਿਤ ਕਰਮ ਹੋ ਗਿਆ। ਅਸੀਂ ਕਰਮ ਕਰ ਰਹੇ ਹਾਂ ਨਿਮਿਤ, ਗੁਰੂ ਅਰਜਨ ਦੇਵ ਜੀ ਦੇ ਨਿਮਿਤ। ਨਿਤ ਕਰਮ, ਨਿਮਿਤ ਕਰਮ, ਫਿਰ ਤੀਜੇ ਨੰਬਰ ਤੇ ਆ ਜਾਂਦਾ ਕਾਮਿਆ ਕਰਮ। ਅੰਦਰ ਕੋਈ ਨਾ ਕੋਈ ਕਾਮਨਾ ਨੂੰ ਧਾਰਨ ਕਰ ਲੈਣਾ ਵੀ ਮੇਰਾ ਇਹ ਕਾਰਜ ਪੂਰਾ ਹੋ ਜੇ, ਪਾਠ ਪੂਜਾ ਕਰਨ ਲੱਗ ਜਾਣਾ। ਚੌਥਾ ਕਰਮ ਹੈ ਜਿਹੜਾ, ਉਹਨੂੰ ਪਸ਼ਚਾਤਾਪ ਆਖਦੇ ਨੇ। ਕੋਈ ਗੁਨਾਹ ਹੋ ਗਿਆ ਏ, ਪਛਤਾਵਾ ਕਰਨਾ, ਬਾਣੀ ਪੜ੍ਹਨੀ, ਅਰਦਾਸ ਕਰਨੀ, ਸੱਚੇ ਸਤਿਗੁਰੂ ਜੀ ਮੇਰੇ ਤੋਂ ਇਹ ਗੁਨਾਹ ਹੋ ਗਿਆ, ਮੈਂ ਪਛਤਾਵਾ ਕਰਦਾ, ਮੇਰੇ ਤੇ ਕਿਰਪਾ ਕਰੋ, ਇਹ ਗੁਨਾਹ ਬਖਸ਼ੋ ਤੇ ਅੱਗੇ ਤੋਂ ਮੈਨੂੰ ਸੁਮੱਤ ਦਿਓ। ਇਹ ਪਸ਼ਚਾਤਾਪ ਕਰਮ ਹੈ। ਗੁਰਬਾਣੀ ਦੇ ਅੰਦਰ ਇਸ ਨੂੰ ਪੁਨਹ ਚਰਨਾ ਆਖਿਆ ਹੈ, ਪਸ਼ਚਾਤਾਪ ਕਰਨਾ। ਪੰਜਵਾਂ ਕਰਮ ਹੈ ਜਿਹੜਾ, ਉਹ ਨਖਿੱਧ ਕਰਮ ਮੰਨਿਆ ਗਿਆ ਹੈ। ਜਿਵੇਂ ਕੋਈ ਬੱਚਾ ਏ, ਉਹ ਧੁੱਪ ਦੇ ਵਿੱਚ ਬੈਠ ਜਾਵੇ, ਭਾਵੇਂ ਕੋਈ ਸਿਆਣਾ ਧੁੱਪ ਦੇ ਵਿੱਚ ਬੈਠ ਜਾਵੇ, ਬੜੀ ਗਰਮੀ ਪੈ ਰਹੀ ਏ, ਤੇ ਉਹਨੂੰ ਆਪਾਂ ਆਖੀਏ ਭਾਈ ਤੂੰ ਇੰਨੀ ਗਰਮੀ ਦੇ ਵਿੱਚ ਬਾਹਰ ਧੁੱਪ ਦੇ ਵਿੱਚ ਕਿਉਂ ਬੈਠਾ ਏ? ਉਹ ਅੱਗੋਂ ਜਵਾਬ ਦੇਵੇ ਵੀ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇ, ਮੈਂ ਇਸ ਕਰਕੇ ਧੁੱਪ ਦੇ ਵਿੱਚ ਬੈਠਾ। ਤੇ ਇਹ ਨਖਿੱਧ ਕਰਮ ਹੈ, ਇਹਦੇ ਨਾਲ ਰੱਬ ਨਹੀਂ ਮਿਲੇਗਾ, ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲੇਗਾ, ਇਸ ਤਰ੍ਹਾਂ ਵਾਹਿਗੁਰੂ ਨਹੀਂ ਮਿਲੇਗਾ। ਵਾਹਿਗੁਰੂ ਕਿਵੇਂ ਮਿਲੇਗਾ? ਵਾਹਿਗੁਰੂ ਸਿਮਰਨ ਕਰਨ ਦੇ ਨਾਲ ਮਿਲੇਗਾ। ਸੋ ਇਸ ਤਰ੍ਹਾਂ ਦੇ ਕਰਮ ਨੇ ਜਿਹੜੇ ਕਲਯੁੱਗ ਦੇ ਵਿੱਚ ਨਖਿੱਧ ਕਰਮ ਨੇ। ਧੂਣੀਆਂ ਦਾ ਤਪਾਉਣਾ, ਜਲ ਧਾਰਾ ਦਾ ਕਰਨਾ, ਭੁੱਖੇ ਰਹਿਣਾ, ਨੰਗੇ ਪੈਰੀ ਰਹਿਣਾ, ਬਸਤਰਾਂ ਤੋਂ ਹੀਣੇ ਰਹਿਣਾ, ਇਹ ਸਾਰੇ ਕਰਮ ਨੇ ਜਿਹੜੇ ਨਖਿੱਧ ਕਰਮ ਨੇ ਕਲਯੁੱਗ ਦੇ ਵਾਸਤੇ। ਪਿਛਲੇ ਯੁੱਗਾਂ ਦੇ ਵਿੱਚ ਇਹਨਾਂ ਦੀ ਕੋਈ ਵੈਲਿਊ ਅਹਿਮੀਅਤ ਹੁੰਦੀ ਸੀ, ਹੁਣ ਕਲਯੁੱਗ ਦੇ ਵਿੱਚ ਨਹੀਂ। ਗੁਰਬਾਣੀ ਸਾਨੂੰ ਦੱਸਦੀ ਏ, ਅਬ ਕਲੂ ਆਇਓ ਰੇ, ਭਾਈ ਹੁਣ ਕਲਯੁੱਗ ਆ ਗਿਆ, ਇੱਕ ਨਾਮ ਬੋਵੋ ਬੋਵੋ, ਇੱਕ ਪ੍ਰਭੂ ਪਰਮਾਤਮਾ ਦਾ ਨਾਮ ਬੀਜਣਾ ਕਰੋ। ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਝ ਵੀ ਹੈ ਜਿਹੜਾ ਉਹ ਕੰਮ ਦੇ ਵਿੱਚ ਨਹੀਂ ਆਉਣ ਵਾਲਾ। ਸੋ ਗੁਰੂ ਨਾਨਕ ਦੇਵ ਜੀ ਕਿਰਪਾ ਕਰਦੇ ਨੇ, ਕਿਆ ਹੋ ਆਖਾਂ, ਅਸੀਂ ਇਹਨਾਂ ਨਖਿੱਧ ਕਰਮਾਂ ਦੇ ਬਾਰੇ ਕੀ ਆਖੀਏ, ਜਾਂ ਕਛੂ ਨਾਹੀ, ਜਦੋਂ ਇਹ ਨਖਿੱਧ ਕਰਮ ਕੁਝ ਹੈ ਹੀ ਨਹੀਂ। ਹਾਂਜੀ।
ਜਾਤ ਪਤ ਸਭ ਤੇਰੈ ਨਾਏ।
ਜਿਤਨੀਆਂ ਵੀ ਜਾਤਾਂ ਤੇ ਪੱਤਾਂ ਨੇ, ਸਾਰੀਆਂ ਉਸ ਪ੍ਰਭੂ ਪਰਮਾਤਮਾ ਦੇ ਨਾਂ ਦੇ ਵਿੱਚ ਹੀ ਆ ਜਾਂਦੀਆਂ ਨੇ।
ਪਰਮਾਤਮਾ ਦਾ ਨਾਮ ਹੀ ਜਿਹੜਾ, ਇਹਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ ਹੈ ਜੀ।
ਕਾਹੇ ਮਾਲ ਦਰਬ ਦੇਖ ਗਰਬ ਜਾਹੇ।
ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਸਾਨੂੰ ਨਾ, ਮਾਲ ਦਾ ਅਰਥ ਇੱਥੇ ਦੌਲਤ ਹੈ। ਕਾਹੇ ਮਾਲ ਦਰਬ, ਮਾਲ ਤੇ ਦਰਬ, ਇਹਦਾ ਅਰਥ ਬਣ ਗਿਆ ਧਨ ਦੌਲਤ। ਦੇਖ ਗਰਬ ਜਾਏ, ਕਾਹਦੇ ਲਈ ਅਸੀਂ ਇਸ ਤਰ੍ਹਾਂ ਧਨ ਦੌਲਤ ਵੇਖ ਕੇ ਹੰਕਾਰ ਕਰਦੇ ਹਾਂ ਜੀ?
ਚਲਤੀ ਬਾਰ ਤੇਰੋ ਕਛੂ ਨਾਹੀ।
ਜਦੋਂ ਅਸੀਂ ਸਰੀਰ ਛੱਡਾਂਗੇ ਤੇ ਫਿਰ ਸਾਡਾ ਕੁਝ ਵੀ ਨਹੀਂ ਹੋਣਾ। ਜਿਵੇਂ ਸੁਪਨੇ 'ਚੋਂ ਉੱਠੀਦਾ ਨਾ, ਜਾਗ ਆਉਂਦੀ ਏ ਤੇ ਜਿਹੜਾ ਕੁਝ ਸੁਪਨੇ ਦੇ ਵਿੱਚ ਸਾਡਾ ਸੀ ਉਹ ਸਾਰਾ ਕੁਝ ਹੀ ਨਾਸ਼ ਹੋ ਗਿਆ, ਕੁਝ ਵੀ ਅਸੀਂ ਜਾਗ ਕੇ ਨਾ ਲੈ ਕੇ ਨਹੀਂ ਆਏ। ਉਸੇ ਤਰ੍ਹਾਂ ਜਦੋਂ ਮਰਾਂਗੇ ਸਾਰਾ ਧਰਤੀ ਤੇ ਰਹਿ ਜਾਣਾ ਹੈ ਜੀ।
ਪੰਚ ਮਾਰ ਚਿਤ ਰਾਖੋ ਥਾਏ।
ਪੰਜ ਨੇ ਵਿਕਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਪੰਜ ਵਿਕਾਰ ਨੇ। ਪੰਜ ਮਾਰ, ਇਹਨਾਂ ਨੂੰ ਮਾਰਨਾ ਕਰ, ਚਿੱਤ ਰੱਖੋ ਥਾਏ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਇਸ ਚਿੱਤ ਨੂੰ ਟਿਕਾਣੇ ਤੇ ਰੱਖੀਏ, ਭਾਵ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੋੜ ਕੇ ਰੱਖੀਏ, ਚਿੱਤ ਦੇ ਵਿੱਚ ਰੱਬ ਨੂੰ ਚੇਤੇ ਰੱਖਣਾ ਕਰੀਏ ਜੀ।
ਜੋਗ ਜੁਗਤ ਕੀ ਇਹ ਪਾਏ।
ਪਾਏ ਦਾ ਅਰਥ ਹੁੰਦਾ ਨਿਉ। ਜਿਹੜੀ ਪਰਮਾਤਮਾ ਦੇ ਵਿੱਚ ਜੁੜਨ ਵਾਲੀ ਜੁਗਤੀ ਹੈ ਨਾ, ਉਸ ਦੀ ਇਹ ਨਿਉ ਹੈ। ਜੇ ਕਿਸੇ ਮਕਾਨ ਦੀ ਨਿਉ ਕਮਜ਼ੋਰ ਏ ਤੇ ਉਹ ਮਕਾਨ ਏ ਜਿਹੜਾ ਉਹ ਡਾਵਾਂ ਡੋਲ ਹੋਵੇਗਾ, ਜ਼ਿਆਦਾ ਸਮਾਂ ਨਹੀਂ ਖੜੇਗਾ। ਮਕਾਨ ਦੀ ਨਿਉ ਏ ਜਿਹੜੀ, ਮਕਾਨ ਦੀ ਬੁਨਿਆਦ ਉਸ ਦੀ ਨਿਉ ਦੇ ਉੱਤੇ ਹੁੰਦੀ ਹੈ। ਜਿਤਨੀ ਮਜ਼ਬੂਤ ਨਿਉ ਹੋਏਗੀ, ਉਤਨੀ ਬੁਨਿਆਦ ਜਿਹੜੀ ਮਕਾਨ ਦੀ ਵੱਧ ਜਾਵੇਗੀ। ਉਸੇ ਤਰ੍ਹਾਂ ਜੋਗ ਜੁਗਤ ਕੀ ਇਹ ਪਾਏ, ਜਿਹੜੀ ਜੋਗ ਦੀ ਜੁਗਤੀ ਹੈ ਨਾ, ਪਰਮਾਤਮਾ ਦੇ ਵਿੱਚ ਜੁੜਨ ਵਾਲੀ ਜਿਹੜੀ ਜੁਗਤੀ ਹੈ, ਉਸ ਦੀ ਇਹ ਨਿਉ ਹੈ। ਕਿਹੜੀ? ਪੰਚ ਮਾਰ ਚਿਤ ਰੱਖੋ ਥਾਏ, ਪੰਜ ਵਿਕਾਰਾਂ ਨੂੰ ਮਾਰ ਕੇ ਤੇ ਚਿੱਤ ਨੂੰ ਟਿਕਾਣੇ ਰੱਖਣਾ ਕਰੀਏ ਜੀ।
ਹਉ ਮੈਂ ਪੈਖੜ ਤੇਰੇ ਮਨੈ ਮਾਹੇ।
ਪੈਖੜ ਜਿਹੜਾ ਹੈ ਨਾ, ਇਹ ਪੁਰਾਣੇ ਸਮੇਂ ਦੇ ਵਿੱਚ ਘੋੜੇ ਘੋੜੀਆਂ ਦੇ ਅਗਲੇ ਪੈਰਾਂ ਦੇ ਵਿੱਚ ਮਾਰਿਆ ਜਾਂਦਾ ਸੀ। ਘੋੜਾ ਹੁੰਦਾ ਜਾਂ ਘੋੜੀ ਹੁੰਦੀ, ਘਰੇ ਸਾਡੇ ਸਵਾਰੀਆਂ ਸਨ, ਉਹਨਾਂ ਨੂੰ ਜਦੋਂ ਬਾਹਰ ਚਰਨ ਦੇ ਲਈ ਛੱਡਿਆ ਜਾਂਦਾ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਪੈਂਖੜ ਮਾਰ ਦਿੱਤਾ ਜਾਂਦਾ। ਉਹਦੇ ਨਾਲ ਫਿਰ ਉਹ ਭੱਜ ਨਹੀਂ ਸਨ ਸਕਦੇ, ਥੋੜ੍ਹਾ ਥੋੜ੍ਹਾ ਅੱਗੇ ਤੁਰ ਕੇ ਤੇ ਆਪਣਾ ਪੇਟ ਸੀ ਜਿਹੜਾ ਉਹ ਭਰ ਲੈਂਦੇ।
ਉਹਨੂੰ ਪੈਖੜ ਆਖਦੇ ਨੇ, ਪੈਰਾਂ ਦੇ ਵਿੱਚ ਪਾਇਆ ਹੁੰਦਾ, ਤੁਰਨ ਨਹੀਂ ਦਿੰਦਾ ਖੁੱਲ੍ਹ ਕੇ। ਹਉਮੈ ਪੈਖੜ ਤੇਰੇ ਮਨੇ ਮਾਹਿ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਹੇ ਜੋਗੀ ਜੀ, ਤੁਹਾਡੇ ਪੈਰਾਂ ਦੇ ਵਿੱਚ ਹਉਮੈ ਦੇ ਪੈਂਖੜ ਪਾਏ ਹੋਏ ਹਨ, ਜੋ ਤੁਹਾਨੂੰ ਅਧਿਆਤਮਿਕ ਦੇ ਮਾਰਗ ਤੇ ਤੁਰਨ ਨਹੀਂ ਦਿੰਦੇ, ਬੰਦਗੀ ਵਾਲੇ ਪਾਸੇ ਵਧਣ ਨਹੀਂ ਦਿੰਦੇ ਹਨ ਜੀ।
ਹਰ ਨਾ ਚੇਤਹਿ ਮੂੜੇ ਮੁਕਤ ਜਾਹੇ।
ਤੂੰ ਹਰੀ ਪਰਮਾਤਮਾ ਵਾਹਿਗੁਰੂ ਨੂੰ ਚੇਤੇ ਨਹੀਂ ਕਰਦਾ, ਹੇ ਮੂਰਖ ਮੁਕਤ ਜਾਏ, ਜਿੰਦੇ ਕਰਕੇ ਤੇਰੀ ਮੁਕਤੀ ਹੋ ਜਾਵੇ। ਹੇ ਮੂਰਖ, ਤੂੰ ਪ੍ਰਭੂ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਜਿਸ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਮੁਕਤੀ ਹੋ ਜਾਵੇ ਜੀ।
ਮਤ ਹਰ ਵਿਸਰਿਐ ਜਮ ਵਸ ਪਾਹੇ।
ਮਤਾ ਹਰੀ ਪਰਮਾਤਮਾ ਨੂੰ ਅਸੀਂ ਵਿਸਾਰ ਦਈਏ ਤੇ ਜਮਾਂ ਦੇ ਵਸ ਪੈ ਜਾਈਏ। ਜਦੋਂ ਪਰਮਾਤਮਾ ਨੂੰ ਵਿਸਾਰਾਂਗੇ, ਹਰੀ ਨੂੰ ਵਿਸਾਰਾਂਗੇ, ਤੇ ਫਿਰ ਜਮਾਂ ਦੇ ਵਸ ਪਈਦਾ ਹੈ। ਤਾਂ ਤੇ ਗੁਰੂ ਮਹਾਰਾਜ ਜੀ ਸਾਨੂੰ ਵਰਜਦੇ ਨੇ ਕਿ ਵੇਖੀ ਕਿਤੇ ਗੁਰੂ ਪਿਆਰਿਆ, ਉਸ ਪਰਮਾਤਮਾ ਦਾ ਨਾਮ ਨਾ ਵਿਸਾਰ ਦੀਂ, ਹਰੀ ਨੂੰ ਵਿਸਾਰ ਨਾ ਦੇਵੀਂ। ਜੇ ਉਸ ਪਰਮਾਤਮਾ ਨੂੰ, ਹਰੀ ਨੂੰ ਵਿਸਾਰ ਦਿੱਤਾ ਤੇ ਫਿਰ ਜਮਾਂ ਦੇ ਵਸ ਪਈਦਾ ਹੈ। ਗੁਰਬਾਣੀ ਦੇ ਅੰਦਰ ਨਾ ਅਗੰਮੀ ਗੱਲਾਂ ਨੇ ਜਿਹੜੀਆਂ, ਉਹ ਬਹੁਤ ਜ਼ਿਆਦਾ ਗੁਰੂ ਮਹਾਰਾਜ ਜੀ ਨੇ ਦਰਜ ਕੀਤੀਆਂ ਨੇ। ਸਾਨੂੰ ਕਈਆਂ ਥਾਵਾਂ ਤੇ ਗੁਰੂ ਮਹਾਰਾਜ ਜੀ ਨੇ ਬੜੇ ਸੋਹਣੇ ਢੰਗ ਦੇ ਨਾਲ ਆਮ ਬੋਲੀ ਦੇ ਵਿੱਚ ਸਮਝਾਉਣਾ ਕੀਤਾ ਹੈ ਵੀ ਇਸ ਦੁਨੀਆ ਤੋਂ ਅੱਗੇ ਦੀ ਵੀ ਇੱਕ ਦੁਨੀਆ ਹੈ ਜਿਸ ਦੇ ਵਿੱਚ ਮੌਤ ਦਾ ਪਰਦਾ ਹੈ। ਜਿਵੇਂ ਕੋਈ ਪਰਦਾ ਹੋਵੇ, ਉਹਦੇ ਪਰਲੇ ਪਾਸੇ ਪਤਾ ਨਹੀਂ ਲੱਗਦਾ ਕੀ ਏ, ਤੇ ਜਦੋਂ ਪਰਦੇ ਤੋਂ ਅਸੀਂ ਪਾਰ ਹੋ ਜਾਈਏ ਤੇ ਫਿਰ ਇੱਧਰਲੇ ਪਾਸੇ ਕੀ ਸੀ ਉਹ ਨਹੀਂ ਪਤਾ ਲੱਗਦਾ। ਇਹ ਮੌਤ ਦਾ ਪਰਦਾ ਹੈ। ਮਰਨ ਤੋਂ ਪਹਿਲਾਂ ਅੱਗੇ ਦੀ ਸੋਝੀ ਨਹੀਂ, ਤੇ ਜਦੋਂ ਮਰ ਕੇ ਚਲਾ ਗਿਆ ਫਿਰ ਪਿੱਛੇ ਨਹੀਂ ਆ ਸਕਦਾ। ਪਿੱਛੇ ਆਣ ਕੇ ਕਿਸੇ ਨੂੰ ਦੱਸ ਨਹੀਂ ਸਕਦਾ ਵੀ ਅੱਗੇ ਬੜਾ ਬੁਰਾ ਹਾਲ ਹੋ ਰਿਹਾ ਜੇ। ਸੋ ਗੁਰੂ ਮਹਾਰਾਜ ਜੀ ਸਾਨੂੰ ਅਗੰਮੀ ਗੱਲਾਂ ਦੱਸਦੇ ਨੇ, ਮਤ ਹਰ ਵਿਸਰੇ ਜਮ ਵਸ ਪਾਏ। ਵੇਖੀ ਕਿਤੇ ਹਰੀ ਪਰਮਾਤਮਾ ਦਾ ਨਾਮ ਜਪਣਾ ਨਾ ਛੱਡ ਦਵੀਂ, ਉਹਨੂੰ ਵਿਸਾਰ ਕੇ ਤੇ ਜਮਾਂ ਦੇ ਵਸ ਪਵੇਂਗਾ ਜੀ।
ਅੰਤ ਕਾਲ ਮੂੜੇ ਚੋਟ ਖਾਹੇ।
ਤੇ ਫਿਰ ਇਸ ਤਰ੍ਹਾਂ ਨਾ ਜਦੋਂ ਤੇਰੇ ਤੇ ਅੰਤਲਾ ਸਮਾਂ ਆਏਗਾ, ਉਦੋਂ ਮੂਰਖਾ ਤੂੰ ਜਮਾਂ ਦੀਆਂ ਚੋਟਾਂ ਖਾਏਂਗਾ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਈ, ਗੁਰਬਾਣੀ ਦੇ ਅੰਦਰ ਦਰਜ ਏ। ਉਸ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਤੇਰੇ ਤੋਂ ਲੇਖਾ ਲੈਣਾ ਹੈ, ਤੈਨੂੰ ਲੇਖਾ ਦੇਣਾ ਪੈਣਾ ਉਸ ਪਰਮਾਤਮਾ ਦੇ ਦਰ ਦਾ।
ਬੈਠਾ ਕੱਢ ਵਹੀ। ਤੇ ਲੇਖਾ ਕਿਵੇਂ ਲੈਣਾ ਏ? ਜਿਵੇਂ ਬਾਣੀਏ ਦੀ ਦੁਕਾਨ ਤੇ ਇੱਕ ਵਹੀ ਰੱਖੀ ਹੁੰਦੀ ਏ, ਅਸੀਂ ਜਦੋਂ ਜਾਂਦੇ ਹਾਂ ਹਿਸਾਬ ਕਿਤਾਬ ਕਰਨ ਦੇ ਲਈ ਤੇ ਉਹ ਸਾਨੂੰ ਇੱਕ ਇੱਕ ਗੱਲ ਚੇਤੇ ਕਰਾ ਦਿੰਦਾ ਹੈ, ਭਾਈ ਆਹ ਵੇਖ, ਇਸ ਦਿਨ ਤੂੰ ਆਹ ਚੀਜ਼ ਲੈ ਗਿਆ ਸੀ ਤੇ ਇੰਨੇ ਦਾ ਆਧਾਰ ਹੋ ਗਈ, ਫਿਰ ਤੂੰ ਇੰਨੇ ਜਮ੍ਹਾਂ ਕਰਾ ਗਿਆ ਸੀ, ਇੰਨੇ ਤੇਰੀ ਬਾਕੀ ਰਹਿ ਗਏ ਨੇ, ਫਿਰ ਤੂੰ ਹੋਰ ਲੈ ਗਿਆ, ਆਹ ਹੋਰ ਘੱਟ ਗਏ ਨੇ, ਇਤਨੇ ਹੋਰ ਤੇਰੇ ਖਾਤੇ 'ਚ ਪੈ ਗਏ ਨੇ। ਇਸੇ ਤਰ੍ਹਾਂ ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ, ਤਲਬਾ ਪਉਸਨ ਆਕੀਆਂ ਬਾਕੀ ਜਿੰਨਾ ਰਹੀ। ਤਲਬਾ ਕਹਿੰਦੇ ਨੇ ਫਾਹੀਆਂ ਨੂੰ, ਆਕੀ ਕਹਿੰਦੇ ਨੇ ਜਿਹੜਾ ਗੱਲ ਨਾ ਮੰਨਣ ਵਾਲਾ ਹੋਵੇ ਉਹਨੂੰ ਆਕੀ ਆਖਦੇ ਨੇ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨਹੀਂ ਮੰਨਦਾ ਨਾ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਹੜਾ ਉਸ ਰੱਬ ਦੀ ਗੱਲ ਨਹੀਂ ਮੰਨਦਾ ਉਹ ਆਕੀ ਹੋ ਗਿਆ, ਫਿਰ ਉਹਨਾਂ ਨੂੰ ਫਾਹੀਆਂ ਪਾਈਆਂ ਜਾਣਗੀਆਂ। ਤਲਬਾ ਪੋਸਨ ਆਕੀਆਂ ਬਾਕੀ ਜਿੰਨਾ ਰਹੀ, ਕਿਉਂਕਿ ਉਹਨਾਂ ਦਾ ਅਜੇ ਬਕਾਇਆ ਦੇਣ ਵਾਲਾ ਰਹਿ ਗਿਆ ਹੈ, ਉਹਨਾਂ ਦਾ ਬਕਾਇਆ ਜਿਹੜਾ ਉਹ ਦੇਣ ਵਾਲਾ ਰਹਿੰਦਾ ਹੈ। ਇਸ ਕਰਕੇ ਉਹਨਾਂ ਤੋਂ ਬਕਾਇਆ ਹਾਸਲ ਕਰਨ ਦੇ ਲਈ ਜਿਹੜੇ ਜੰਮ ਨੇ ਉਹਨਾਂ ਨੂੰ ਫਾਹੀਆਂ ਪਾ ਲੈਂਦੇ ਨੇ, ਕੈਦ ਪਾ ਲੈਂਦੇ ਨੇ। ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਸੱਚੇ ਸਤਿਗੁਰੂ ਵੀ ਵੇਖੀ ਗੁਰੂ ਸਵਾਰਿਆ, ਕਿਤੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਵਿਸਾਰ ਨਾ ਦਈਂ। ਜੇ ਤੂੰ ਉਸ ਦੇ ਨਾਮ ਨੂੰ ਵਿਸਾਰ ਦਿੱਤਾ ਤੇ ਤੈਨੂੰ ਜਮਾਂ ਦੀ ਮਾਰ ਪਵੇਗੀ ਜੀ।
ਗੁਰ ਸ਼ਬਦ ਵਿਚਾਰਹਿ ਆਪ ਜਾਏ।
ਆਪ ਜਾਏ ਦਾ ਅਰਥ ਹੈ ਅੰਦਰੋਂ ਆਪਾ ਭਾਵ ਦਾ ਖਤਮ ਹੋ ਜਾਣਾ, ਅੰਦਰੋਂ ਹੰਕਾਰ ਦਾ ਨਾਸ ਹੋ ਜਾਣਾ। ਗੁਰ ਸ਼ਬਦ ਵਿਚਾਰੇ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜੇ ਤੂੰ ਗੁਰੂ ਦੇ ਸ਼ਬਦ ਦੀ ਵਿਚਾਰ ਕਰੇ ਨਾ, ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਆਪ ਜਾਏ, ਤੇਰੇ ਅੰਦਰੋਂ ਆਪਾ ਭਾਵ ਜਿਹੜਾ ਉਹ ਨਾਸ ਹੋ ਜਾਵੇ ਤੇ ਤੂੰ ਪ੍ਰਭੂ ਪਰਮਾਤਮਾ ਦੇ ਪ੍ਰਾਪਤੀ ਦੇ ਯੋਗ ਹੋ ਜਾਵੇਂ। ਜਬ ਹਮ ਹੋਤੇ ਤਬ ਤੂੰ ਨਹੀਂ। ਭਗਤ ਜੀ ਨੇ ਬੜਾ ਸੁੰਦਰ ਇੱਕ ਉਦਾਹਰਨ ਦਿੱਤਾ, ਕਹਿੰਦਾ ਜਦੋਂ ਮੇਰੇ ਵਿੱਚ ਹਮ ਸੀ ਨਾ, ਆਪਾ ਸੀ ਮੈਂ, ਉਦੋਂ ਪਰਮਾਤਮਾ ਨਹੀਂ ਸੀ, ਤੇ ਹੁਣ ਪਰਮਾਤਮਾ ਆ ਗਿਆ ਤੇ ਹੁਣ ਇਹ ਮੈਂ ਨਹੀਂ ਰਹੀ। ਜਦੋਂ ਮੈਂ ਸੀ, ਆਪਾ ਭਾਵ ਸੀ, ਹਮ ਸੀ, ਉਦੋਂ ਪਰਮਾਤਮਾ ਨਹੀਂ ਸੀ। ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹਮ ਨਹੀਂ। ਹੁਣ ਤੂੰ ਹੀ ਹੈ ਮੇਰੇ ਅੰਦਰ, ਮੈਂ ਨਹੀਂ ਰਹੀ।
ਗੁਰ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਕਰ ਆਪ ਜਾਏ, ਜਿਹਦੇ ਨਾਲ ਤੇਰੇ ਅੰਦਰ ਦਾ ਆਪਾ ਭਾਵ ਏ ਜਿਹੜਾ ਨਾਸ ਹੋ ਜਾਵੇ ਜੀ।
ਸਾਚ ਜੋਗ ਮਨ ਵਸੈ ਆਏ।
ਤੇ ਜੋ ਪ੍ਰਭੂ ਪਰਮਾਤਮਾ ਸੱਚ ਸਰੂਪ ਹੈ ਨਾ, ਉਹਦੇ ਨਾਲ ਜੋ ਜੁੜਨਾ ਹੈ ਉਹ ਤੇਰੇ ਮਨ ਦੇ ਵਿੱਚ ਆਣ ਕੇ ਪਰਮਾਤਮਾ ਦਾ ਵਾਸਾ ਹੋ ਜਾਣਾ। ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਇੱਕ ਬੜਾ ਸੁੰਦਰ ਦ੍ਰਿਸ਼ਟਾਂਤ ਦਿੱਤਾ ਹੈ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਪਾਸ ਦਾ ਅਰਥ ਪਾਸੇ ਕਰਨਾ ਹੈ। ਗੁਰੂ ਮਹਾਰਾਜ ਜੀ ਇੱਥੇ ਇੱਕ ਦ੍ਰਿਸ਼ਟਾਂਤ ਦੇ ਨਾਲ ਦੱਸਦੇ ਨੇ, ਇੱਕ ਜੱਗ ਏ, ਉਹ ਪਾਣੀ ਦਾ ਭਰਿਆ ਹੋਇਆ ਹੈ ਤੇ ਸਾਡਾ ਖਿਆਲ ਹੈ ਵੀ ਇਹਨੂੰ ਅਸੀਂ ਦੁੱਧ ਦਾ ਭਰਨਾ ਹੈ, ਤੇ ਫਿਰ ਪਾਣੀ ਤਾਂ ਉਹਦੇ ਚੋਂ ਕੱਢਣਾ ਪਏਗਾ ਨਾ, ਖਾਲੀ ਕਰਨਾ ਪਏਗਾ, ਫਿਰ ਹੀ ਦੁੱਧ ਨਾਲ ਭਰੇਗਾ। ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਜੱਗ ਦੇ ਵਿੱਚ ਦੁੱਧ ਤਾਂ ਹੀ ਸਮਾਏਗਾ ਜੇ ਪਾਣੀ ਨੂੰ ਅਸੀਂ ਪਾਸ ਕਰਾਂਗੇ, ਪਾਸੇ ਕਰਾਂਗੇ। ਉਵੇਂ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਚ ਜੋਗ ਮਨ ਵਸੇ ਆਏ। ਜੇ ਆਪਣੇ ਅੰਦਰੋਂ ਆਪ ਜਾਏ, ਆਪਾ ਭਾਵ ਹੰਕਾਰ ਚਲਾ ਜਾਏਗਾ, ਹਉਮੈ ਮੈਂ ਮੇਰੀ ਚਲੀ ਜਾਏਗੀ, ਤੇ ਫਿਰ ਹੀ ਉਹ ਪ੍ਰਭੂ ਪਰਮਾਤਮਾ ਸੱਚ ਸਰੂਪ ਹੈ ਜਿਹੜਾ ਆਣ ਕੇ ਵਸੇਗਾ ਜੀ।
ਜਿਨ ਜੀਉ ਪਿੰਡ ਦਿੱਤਾ ਤਿਸ ਚੇਤਹਿ ਨਾਹੀ।
ਜਿਸ ਪਰਮਾਤਮਾ ਨੇ ਸਾਨੂੰ ਇਹ ਪਿੰਡਾ ਦਿੱਤਾ ਹੈ ਤੇ ਇਹਦੇ ਵਿੱਚ ਜੀਉ ਜਿੰਦ ਪਾਈ ਹੋਈ ਹੈ, ਜਿਹਦੇ ਨਾਲ ਅਸੀਂ ਜਿਉਂਦੇ ਹਾਂ, ਉਸ ਨੂੰ ਅਸੀਂ ਚੇਤੇ ਕਿਉਂ ਨਹੀਂ ਕਰਦੇ ਹਾਂ ਜੀ?
ਮੜੀ ਮਸਾਣੀ ਮੂੜੇ ਜੋਗ ਨਾਹੀ।
ਮੜੀਆਂ ਮਸਾਣੀਆਂ ਦੇ ਵਿੱਚ ਤੁਰੇ ਫਿਰਨਾ, ਇਸ ਦੇ ਨਾਲ ਜੋਗ ਦੀ ਪ੍ਰਾਪਤੀ ਨਹੀਂ ਹੁੰਦੀ। ਮੜੀਆਂ ਮਸਾਣੀਆਂ ਦੇ ਵਿੱਚ ਜਾਣ ਕਰਕੇ ਜੋਗ ਦੀ ਪਰਮਾਤਮਾ ਦੀ ਪ੍ਰਾਪਤੀ ਨਹੀਂ, ਉਹਦੇ ਵਿੱਚ ਜੁੜਿਆ ਨਹੀਂ ਜਾ ਸਕਦਾ, ਕਿਉਂਕਿ ਮੜੀਆਂ ਮਸਾਣੀਆਂ ਦੇ ਵਿੱਚ ਸਰੀਰ ਜਾ ਸਕਦਾ ਹੈ, ਮਨ ਏ ਜਿਹੜਾ ਉਹ ਪਰਮਾਤਮਾ ਤੱਕ ਜਾ ਸਕਦਾ ਹੈ। ਮਨ ਪਰਮਾਤਮਾ ਤੱਕ ਤਾਂ ਜਾਏਗਾ ਜੇ ਸਾਨੂੰ ਇਸ ਗੱਲ ਦੀ ਸੋਝੀ ਹੋਏਗੀ ਕਿ ਉਹ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਦਾ ਜਿਹੜਾ ਸਾਧਨ ਹੈ ਉਹ ਮਨ ਹੈ। ਮਨ ਦੇ ਨਾਲ ਪਰਮਾਤਮਾ ਨੂੰ ਪਾਇਆ ਜਾ ਸਕਦਾ, ਫਿਰ ਸਰੀਰ ਨੂੰ ਕਿਤੇ ਲਿਜਾਣ ਦੀ ਲੋੜ ਹੀ ਨਹੀਂ। ਸਰੀਰ ਹੈ ਜਿਹੜਾ ਉਹਨੂੰ ਮੜੀ ਮਸਾਣੀ ਦੇ ਵਿੱਚ ਲਿਜਾ ਕੇ ਸੁਆਹ ਮਲਣ ਦੀ ਲੋੜ ਹੀ ਨਹੀਂ। ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਇਸ ਤਰ੍ਹਾਂ ਮੜੀਆਂ ਮਸਾਣੀਆਂ ਦੇ ਉੱਤੇ ਜਾਇਆਂ ਜੋਗੀ ਨਹੀਂ ਬਣੀਦਾ ਹੈ ਜੀ।
ਗੁਣ ਨਾਨਕ ਬੋਲੇ ਭਲੀ ਬਾਣ।
ਧੰਨ ਗੁਰੂ ਨਾਨਕ ਦੇਵ ਜੀ ਦੀ ਇਹ ਪਾਵਨ ਪਵਿੱਤਰ ਬਾਣੀ ਹੈ ਤੇ ਇਹ ਭਲੀ ਹੈ, ਸਾਡਾ ਭਲਾ ਕਰਨ ਵਾਲੀ ਹੈ। ਗੁਣ ਨਾਨਕ ਬੋਲੇ ਭਲੀ ਬਾਣ। ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰ ਪਾਵਨ ਪਵਿੱਤਰ ਬਾਣੀ ਦਾ ਉਚਾਰਨ ਕਰਦੇ ਨੇ, ਜਿਸ ਦੇ ਵਿੱਚ ਗੁਣ ਭਰੇ ਹੋਏ ਹਨ ਜੀ।
ਤੁਮ ਹੋਹੁ ਸੁਜਾਖੇ ਲੇਹੁ ਪਛਾਨ।
ਤੇ ਗੁਰੂ ਮਹਾਰਾਜ ਜੀ ਸਾਨੂੰ ਉਪਦੇਸ਼ ਦਿੰਦੇ ਨੇ, ਜੇ ਅਸੀਂ ਅੱਖਾਂ ਖੋਲ੍ਹ ਲਈਏ ਨਾ ਤੇ ਫਿਰ ਇਸ ਗੱਲ ਦੀ ਪਛਾਣ ਕਰਾਂਗੇ। ਅਸੀਂ ਗੁਰਬਾਣੀ ਨੂੰ ਵੀ ਫਿਰ ਪਛਾਣਾਂਗੇ ਜੇ ਸੁਜਾਖੇ ਹੋਵਾਂਗੇ, ਜੇ ਅਸੀਂ ਅੱਖਾਂ ਖੋਲ੍ਹਾਂਗੇ। ਜੇ ਸਾਡੀਆਂ ਅੱਖਾਂ ਖੁੱਲ੍ਹਣਗੀਆਂ, ਅਸੀਂ ਸੁਜਾਖੇ ਹੋਵਾਂਗੇ ਤੇ ਫਿਰ ਅਸੀਂ ਗੁਰਬਾਣੀ ਦੀ ਪਛਾਣ ਕਰਾਂਗੇ। ਸੋ ਧੰਨ ਗੁਰੂ ਨਾਨਕ ਦੇਵ ਜੀ ਸੱਚੇ ਸਤਿਗੁਰੂ ਨੇ ਇਹ ਪਾਵਨ ਸ਼ਬਦ ਹੈ ਜਿਹੜਾ ਸੰਗਤਾਂ ਦੇ ਭਲੇ ਦੇ ਵਾਸਤੇ ਉਚਾਰਨ ਕੀਤਾ ਹੈ। ਇਸ ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਨੇ।